ਬài ਆ ਬੜਾ ਇਸਤੇਮਾਲ ਕਰੇਗਾ ਪਾ ਕੇ ਸੋਸ਼ਲ ਮੀਡੀਆ ਦੇ ਰਾਹੀਂ ਪਿਛਲੇ ਕੁਝ ਸਮਾਂ ਦੇ ਵਿੱਚ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜੇ ਕੁਝ ਵਿਅਕਤੀ ਹਨ ਜਿਨ੍ਹਾਂ ਵੱਲੋਂ ੜਕਾਓ ਭਾਸ਼ਣ ਜਾਂ ਜਿੰਨਾ ਆਪਾਂ ਕਹਿ ਸਕਦੇ ਆ ਪ੍ਰੋਵੋਕੇਟਿਵ ਸਪੀਚ ਯੂਜ਼ ਕੀਤੀ ਗਈ ਹੈ ਜਿਹਦੇ ਜਿਹਦੇ ਖਿਲਾਫ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਤੇ ਮਾਨਯੋਗ ਕਮਿਸ਼ਨ ਪੁਲਿਸ ਲੁਧਿਆਣਾ ਸ਼੍ਰੀ ਗੁਰਦੀਪ ਸਿੰਘ ਚਾਹਲ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਸਾਡੇ ਵੱਲੋਂ ਜਿਹੜੀ ਹੈਗੀ ਹੈ ਸਖਤ ਕਾਰਵਾਈ ਕੀਤੀ ਗਈ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਪਹਿਲੇ ਵੀ ਜਿਹੜੇ ਹੈਗੇ ਆ ਅਸੀਂ ਜਨਵਰੀ ਦੇ ਵਿੱਚ ਇੱਕ ਪਰਚਾ ਦਿੱਤਾ ਸੀਗਾ ਉਹ ਪਰਚਾ ਜਿਹੜਾ ਹੈਗਾ ਰਾਜੀਵ ਪੰਡਨ ਜਿਹੜੀ ਜਿਹੜੇ ਹੈ ਜੇ ਉਹਨਾਂ ਵੱਲੋਂ ਕਰਾਇਆ ਗਿਆ ਸੀਗਾ 2024 ਦੇ ਵਿੱਚ ਵੀ ਦਿੱਤਾ ਸੀ ਆਪਣਾ થોੜੀ 10ਵੇਂ ਮਹੀਨੇ ਪਰਚਾ ਦਿੱਤਾ ਸੀਗਾ ਇਸ ਤਰੀਕੇ ਜੇ 2024 ਦੇ ਵਿੱਚ ਅਸੀਂ ਪਹਿਲੇ 12 ਪਰਚੇ ਦਿੱਤੇ ਸੀਗੇ ਜਿਹੜੇ ਕਿ ਹੇਟ ਸਪੀਚ ਤੇ ਪ੍ਰੋਵੋਕੇਟਿਵ ਸਪੀਚ ਦੇ ਖਿਲਾਫ ਸੀਗੇ اسی ਲੜੀ ਦੇ ਵਿੱਚ ਕੱਲ ਵੀ ਅਸੀਂ ਚਾਰ ਪਰਚੇ ਦਿੱਤੇ ਹੈਗੇ ਆ ਉਹ ਵੀ ਪ੍ਰੋਵੋਕੇਟਿਵ ਤੇ ਹੇਟ ਸਪੀਚ ਦੇ ਖਿਲਾਫ ਨੇ ਤੇ ਇਹ ਜਿਹੜੀ ਹੇਟ ਸਪੀਚ ਹੈਗੀ ਆ ਇਹ ਅਕ੍ਰੋਸ ਰਿਲੀਜੀਅਨ ਅਕ੍ਰੋਸ ਕਮਿਊਨਿਟੀ ਲਾਈਨਸ ਹੈ ਕੋਈ ਵੀ ਵਿਅਕਤੀ ਭਾਵੇਂ ਉਹ ਕਿਸੇ ਵੀ ਕਮਿਊਨਿਟੀ ਦਾ ਹੋ ਕਿਸੇ ਵੀ ਰਿਲੀਜੀਅਨ ਨੂੰ ਬਿਲੋਂਗ ਕਰਦਾ ਹੋ ਕਿਸੇ ਵੀ ਕਲਾਸ ਕਿਸੇ ਵੀ ਕਾਸ ਦਾ ਹੋ ਜੇ ਉਹ ਕਿਸੇ ਵੀ ਤਰੀਕੇ ਦੀ ਹੇਟ ਜਾਂ ਪ੍ਰੋਗਰੈਸਿਵ ਸਪੀਚ ਦਾ ਇਸਤੇਮਾਲ ਕਰੇਗਾ ਭਾਵੇਂ ਉਹ ਸੋਸ਼ਲ ਮੀਡੀਆ ਦੇ ਰਾਹੀਂ ਹੋ ਜਾਂ ਕਿਸੇ ਹੋਰ ਕਮਿਊਨੀਕੇਸ਼ਨ ਚੈਨਲ ਦੇ ਰਾਹੀਂ ਹੋ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਇਹ ਜੀ ਪਿਛਲੇ ਕੁਝ ਸਮਾਂ ਦੇ ਵਿੱਚ ਹੀ ਆ ਜਿਹੜੀ ਵੀਡੀਓ ਸੀਗੀ ਇਨ ਵਿਅਕਤੀਆਂ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀਆਂ ਗਈਆਂ ਜਿਹਦੇ ਸੰਬੰਧੀ ਜਿਹੜੀ ਹੈਗੀ ਆ ਆ ਕਾਰਵਾਈ ਕੀਤੀ ਗਈ ਹੈ ਫਿਲਹਾਲ ਜਿਹੜੇ ਹੈਗੇ ਮਕਦਮੇ ਇਹਨਾਂ ਦੀ ਤਫ਼ਤੀਸ਼ ਜਾਰੀ ਹੈ ਤੇ ਫਿਰ ਤਫ਼ਤੀਸ਼ ਦੇ ਵਿੱਚ ਜਦ ਜਦਾਂ ਜਿਹੜੀ ਹੈਗੇ ਆ ਤਾਂ ਸਾਹਮਣੇ ਆਈਏ ਤੁਹਾਡੇ ਨਾਲ ਵਕਰੀ ਤੌਰ ਤੇ ਸਾਂਝਾ ਕਰਾਂਗੇ ਸਰ ਬੋਰਡ ਮੇਲ ਨਹੀਂ ਕਰਿਆ ਜਾਂਦੀ ਹੋਇਆ ਜਿਹੜੀ ਵੀਡੀਓ ਕਿਸ ਦੇ ਖਿਲਾਫ ਇਹਨਾਂ ਨੇ ਗਿਆਨਵਾਜੀ ਕੀਤੀ ਸੀ ਜਿਹੜਾ ਕਿ ਜਿਸ ਨੂੰ ਮੋਟਿਵ ਰੱਖ ਕੇ ਇਹ ਕੋਈ ਸੋਮ ਮਾਮਲਾ ਜੀ ਬੇਸਿਕਲੀ ਨਾਂ ਹੈ ਜਿਹੜੀ ਹੇਟ ਸਪੀਚ ਦਿੱਤੀ ਸੀ ਇਹਦੇ ਖਿਲਾਫ ਜੀ ਆ ਇੱਕ ਪਾਰਟਿਕੂਲਰ ਵਿਅਕਤੀ ਆਪਾਂ ਉਹ ਜਿਹੜੀ ਹੈਗੀ ਆ ਉਹਦਾ ਇਨਵੈਸਟੀਗੇਸ਼ਨ ਦਾ ਵਿਸ਼ਾ ਕੀ ਕਿਸ ਵਿਅਕਤੀ ਦੇ ਖਿਲਾਫ ਦਿੱਤੀ ਸੀ ਬਟ ਇੱਕ ਜਨਰਲ ਜੀ ਆਪਾਂ ਗੱਲ ਕਰੀਏ ਤੇ ਇਹਨਾਂ ਵਿਅਕਤੀਆਂ ਨੇ ਇੱਕ ਜਨਰਲ ਹੇਟ ਤੇ ਪ੍ਰੋਗੈਟਿਵ ਸਪੀਚ ਕੀਤੀ ਸੀ ਜਿਹਦਾ ਕਿ ਸਾਡਾ ਜਿਹੜਾ ਲਾਅ ਇਨ ਆਰਡਰ ਦੇ ਪਬਲਿਕ ਪੀਸ ਦੇ ਉੱਤੇ ਬੁਰਾ ਅਸਰ ਪੈਦਾ ਹੈ 8 ਦੇ ਖਿਲਾਫ ਸੀ ਤੇ ਦੇ ਖਿਲਾਫ ਹੈ ਕਿਸੇ ਸਿੱਖ ਕਮਿਊਨਿਟੀ ਦੇ ਖਿਲਾਫ ਨਹੀਂ ਦੇ ਖਿਲਾਫ ਆ ਮੈਂ ਐਹੀ ਤੁਹਾਨੂੰ ਗੱਲ ਕਰ ਰਿਹਾ ਜਿੱਦਾਂ ਪਹਿਲਾਂ ਵੀ ਅਸੀਂ ਪਰਚੇ ਦਿੱਤੇ ਸੀਗੇ ਉਹ ਮੁ슬ਮਨ ਭਾਈਚਾਰੇ ਦੇ ਖਿਲਾਫ ਉਹਨਾਂ ਦੇ ਸੈਂਟੀਮੀਟਰ ਨੂੰ ਹਟ ਕਰਨ ਦੇ ਲਈ ਜਿਹੜੀ ਲਾਸਟ ਵੀ ਅਸੀਂ ਪਰਚਾਇਤਾ ਸੀਗਾ ਇਸ ਵਾਰੀ ਜਿਹੜਾ ਅਸੀਂ ਪਰਚਾ ਦਿੱਤਾ ਸੀਗਾ ਉਹ ਜਿਹੜੀ ਹੈਗੀ ਆ ਦੂਜੀ ਕਮਿਊਨਿਟੀਜ਼ ਜਿੱਦਾਂ ਕਿ ਮੁਸਲਮਾਨ ਕਮਿਊਨਿਟੀ ਹੋਵੇ ਜਾਂ ਹੋਰ ਕਮਿਊਨਿਟੀ ਹੋਵੇ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਐ ਪ੍ਰੋਵੋਕੇਟਿਵ ਸਪੀਚ ਐ ਸੇ ਕਮਿਊਨਿਟੀ ਦੇ ਖਿਲਾਫ ਪ੍ਰੋਵੋਕੇਟਿਵ ਸਪੀਚ ਇਸਤੇਮਾਲ ਕੀਤੀ ਸੀ ਇਸ ਤੋਂ ਪਹਿਲੇ ਅਸੀਂ ਅਲਵਰਡ ਦਵਾ ਵੱਲੋਂ ਵੀ ਇੱਕ ਪਚਾ ਦਰਜ ਹੋਇਆ ਜਿਹਦੇ ਵਿੱਚ ਕ੍ਰਿਸਚਨ ਕਮਿਊਨਿਟੀ ਦੇ ਜਿਹੜੇ ਸੈਂਟੀਮੈਂਟਸ ਉਹਨਾਂ ਨੂੰ ਹਾਰਟ ਕੀਤਾ ਸਰ ਇਹਨਾਂ ਨੇ ਕਿਹਨੂੰ ਹਾਰਟ ਕੀਤਾ ਸਰ ਆ ਜਿਹੜੇ ਚਾਰ ਬੰਦੇ ਇਹਨਾਂ ਨੇ ਜਿਹੜੇ ਨਾਨ ਹਿੰਦੂ ਜਿਹੜੇ ਹੈਗੇ ਨਾਨ ਹਿੰਦੂ ਕਮਿਊਨਿਟੀ ਹੈ ਉਹਨਾਂ ਨੂੰ ਉਹਨਾਂ ਦੇ ਸੈਂਟੀਮੈਂਟਸ ਨੂੰ ਹਾਰਟ ਕੀਤਾ ਸੀ ਆ ਰੀਸੈਂਟਲੀ ਇਹਨਾਂ ਨੇ ਕੋਸਟਾ ਪਾਈ ਸੀ ਹਾਂਜੀ ਆ ਉਸ ਤੋਂ ਬਾਅਦ ਜਿਹੜੀ ਤਫਤੀਸ਼ ਦੇ ਵਿੱਚ ਜੋ ਵੀ ਨਵੇ ਤਾਂ ਸਾਹਮਣੇ ਆਉਣਗੇ ਉਹਦੇ ਮੁਤਾਬਿਕ ਤਾਰ ਕਾਰਵਾਈ ਕਰਦੇ ਹੋਏ ਜਿਹੜੀ ਹੈ ਅਗਲੀ ਕਾਰਵਾਈ ਕੀਤੀ ਜਾਏ। ਰੀਸੈਂਟਲੀ ਪੋਸਟ ਪਾਈ ਗਈ ਹੈ ਕਿ ਇਹਨੇ ਕੋਈ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਐਕਟਿਵ ਕੀਤੀਆਂ ਵਾ ਜਾਂ ਇਹਨੇ ਆਪਣੇ ਸੋਸ਼ਲ ਮੀਡੀਆ ਨੂੰ ਇਹਦੀ ਸੋਸ਼ਲ ਮੀਡੀਆ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਉੱਤੇ ਜੀ ਇੰਟਰਵਿਊਜ਼ ਹੈਗੀਆਂ ਉਹਦੇ ਲਿੰਕਸ ਦੇ ਵਿੱਚ ਉਹਦੇ ਜਿਹੜੇ ਲਿੰਕਸ ਹੈਗੇ ਆ ਉਹ ਲਿੰਕਸ ਵੀ ਜਿਹੜੇ ਹੈਗੇ ਆ ਅਸੀਂ ਆ ਜਿਹੜੀ ਐਫ ਆਈ ਆਰ ਦੇ ਵਿੱਚ ਮੈਂਸ਼ਨ ਕੀਤੇ ਹੋਏ ਆ। ਰਾਸਤੇ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਹੈਗੇ ਉਹਨਾਂ ਦੇ ਅਗੇਸਟ ਕਰ ਰਹੀ ਜੀ ਅਸੀਂ ਜਿਹੜੇ ਸੋਸ਼ਲ ਮੀਡੀਆ ਪਲੈਟਫਾਰਮਸ ਹੈਗੇ ਉਹਨਾਂ ਨੂੰ ਅਸੀਂ ਬਕਰੇ ਤੌਰ ਤੇ ਲਿਖ ਰਹੇ ਹਾਂ ਕਿ ਇਸ ਤਰੀਕੇ ਦੀ ਕੋਈ ਵੀ ਹੇਟ ਜਾਂ ਪ੍ਰੋਵੋਕੇਟਿਵ ਸਪੀਚ ਹੁੰਦੀ ਹੈ ਉਹਨੂੰ ਵੈਰੀਫਾਈ ਕਰਕੇ ਹੀ ਅੱਗੇ ਜਿਹੜੀ ਹੈਗੇ ਉਹਨੂੰ ਸਰਕੂਲੇਟ ਕੀਤਾ ਜਾਂਦਾ ਹੈ ਜੀ ਹਾਲੇ ਅਸੀਂ ਜਿਹੜੀ ਹੈਗੇ ਤਫ਼ਤੀਸ਼ ਜਾਰੀ ਹੈ ਫਿਰ ਜਦੋਂ ਵੀ ਕੋਈ ਨਵੀਂ ਇਹਦੇ ਚ ਕਾਰਵਾਈ ਹੋਏ ਉਹ ਤੁਹਾਡੇ ਨਾਲ ਸਬੰਧ ਕਰਾਂਗੇ ਜੀ ਇਹਦੇ ਵਿੱਚ ਜਿਹੜੀ ਫਿਲਹਾਲ ਜਿਹੜੀ ਅਸੀਂ ਕੀਤੀ ਹੈ ਉਹਦੇ ਵਿੱਚ ਇੱਕ ਜਿਹੜੇ ਹੈਗੇ ਉਹਨਾਂ ਦਾ ਨਾਮ ਚੰਦਰਕਾਂਤ ਚੰਗਾ ਗੁੱਜੇ ਹੈਗੇ ਭਾਨੂੰ ਪ੍ਰਤਾਪ ਪੀਜੇ ਹੈਗੇ ਤਵੀ ਡੰਗ ਚਾਹਤੇ ਹਨ ਕਿ ਰੋਇਤਸਨ ਇਹ ਚਾਰ ਵਿਅਕਤੀਆਂ ਦੇ ਖਿਲਾਫ ਵਰਕਫਾਰਮ ਮਕਦਮੇ ਦਰਜ ਕੀਤੇ ਗਏ ਜਿਹੜੇ ਕਿ ਹੇਟ ਤੇ ਪ੍ਰੋਗਰੇਟਿਵ ਸਪੀਚ ਨੂੰ ਲਿਖੇ ਸэр ਇਹਨਾਂ ਦਾ ਹੋਰ ਵੀ ਇੰਦੇ ਪਰਚੇ ਦਰਜ ਹੋਏ ਜਿਹੋ ਹਣੇ ਅਸੀਂ ਉਹ ਜਿਹੇ ਹਣੇ ਅਸੀਂ ਚੈੱਕ ਕਰ ਰਹੇ ਹਾਂ ਕਿ ਇਹਨਾਂ ਤੇ ਪਹਿਲਾਂ ਵੀ ਪਰਚੇ ਇਸ ਤਰੀਕੇ ਦੇ ਦਰਜ ਹੈ ਕਿ ਨਾ ਜੀ ਇਨਵੈਸਟੀਗੇਸ਼ਨ ਦਾ ਵਿਸ਼ਾ ਉਹ ਚੈੱਕ ਕਰ ਰਹੇ ਹਾਂ ਸਰ ਭਾਨੂ ਪ੍ਰਤਾਪ